ਮੱਛੀਵਾਲਾ ਸਾਹ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਏ ਜਾ ਰਹੇ ਕਾਸੋ ਆਪਰੇਸ਼ਨ ਦੇ ਤਹਿਤ ਮੱਛੀਵਾਲਾ ਸਾਹ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਮੱਛੀਵਾਲਾ ਸਾਹ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੇ ਦੌਰਾਨ ਦੋ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਕੋਲੋਂ 15 ਗ੍ਰਾਮ ਹੈਰੋਇਨ ਅਤੇ 97000 ਰੁਪਏ ਦੀ ਡਰਗਮਨੀ ਬਰਾਮਦ ਕੀਤੀ ਉਥੇ ਯਰੋਪੀਆਂ ਦੀ ਪਛਾਣ ਦੀਪਕ ਦੀਪਾ ਅਤੇ ਜਸ਼ਨਦੀਪ ਨਿਵਾਸੀ ਪਟੀਆਂ ਵੱਜੋਂ ਹੋਈ ਸਾਡੇ ਸਾਡੇ ਮਾਨਯੋਗ ਅਸਸ ਜੀ ਜੋ ਯਰੋ ਬੈਂਡਿੰਗੂ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਹੀ ਇਹਦੇ ਕਾਸੋਪਰੇਸ਼ਨ ਚੱਲਦੇ ਆ। ਕੱਲ ਕਾਸੋ ਆਪਰੇਸ਼ਨ ਦੇ ਦੌਰਾਨ ਸਾਡੇ ਜਿਹੜੇ ਐਸ.ਐਚ.ਓ. ਮਾਛੂਵੜਾ ਸੈਕਟਰ ਰਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਪੀ.ਐਸ.ੀ. ਹਾਕਮ ਸਿੰਘ ਤੇ ਐਸ.ਐਸ.ਪੀ. ਪਵਨ ਜੀ ਇਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਕੰਮ ਕੀਤਾ ਹੈ ਕਸੋ ਦੇ ਵਿੱਚ। ਕਾਸੋ ਆਪਰੇਸ਼ਨ ਦੇ ਦੌਰਾਨ ਇਹਨਾਂ ਨਾਲ ਦੋ ਮੌਲਿਆਂ ਜਿਹੜੇ ਆ ਜਿਹੜੇ ਲਿਸਟਡ ਬੰਦੇ ਸੀ ਦੀਪਕ ਦੀਪਾ ਜਿਹੜਾ ਪਟੀਆਂ ਦਾ ਤੇ ਜਸ਼ਨਪੀ ਜਸ਼ਨ ਇਹ ਵੀ ਪਟੀਆਂ ਪੰਡ ਦੇ ਰਹਿਣ ਵਾਲੇ ਸੀ ਇਹਨਾਂ ਦੋਨਾਂ ਕੋਲੋਂ 15 ਗ੍ਰਾਮ ਹੈਰੋਇਨ ਤੇ 97000 ਰੁਪਏ ਦੀ ਡਰੱਗ ਮਣੀ ਹੈ ਉਹ ਬਰਾਮਦ ਕੀਤੀ ਹੈ ਦੋਨੇ ਮੁਲਜ਼ਮ ਜਿਹੜੇ ਆ ਇਹ ਅਰੈਸਟ ਕਰ ਲਏ ਗਏ ਆ ਕਿਉਂਕਿ ਜਿਹੜਾ ਪੰਜਾਬ ਸਰਕਾਰ ਬਣੋਂ ਵੀ ਬਾਰ ਬਾਰ ਜਿਹੜੀ ਇਹ ਇਹ ਬਹੁਤ ਜ਼ੋਰ ਨਾਲ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਨਸ਼ਾ ਸਦਾਗਰਾਂ ਦੇ ਤੇ ਨਸ਼ਾ ਤਸਕਦਾਂ ਦੇ ਤੇ ਨਸ਼ਾ ਵੇਚਣ ਵਾਲਾਂ ਦੇ ਜਿਹੜੇ ਖਿਲਾਫ ਇਸੇ ਲੜੀ ਦੇ ਤਹਿਤ ਜਿਹੜੇ ਕਾਸ ਆਪਰੇਸ਼ਨ ਹਰ ਰੋਜ਼ ਜਾਰੀ ਰਹਿਣਗੇ ਤੁਹਾਡੇ ਜਿਹੜੀ ਇਹ ਮੈਂ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਤਾਬ ਨਹੀਂ ਦੇਣਾ ਚਾਹਣਾ ਕਿ ਯਾਦਾ ਹੜਾ ਏਰੀਆ ਛੱਡ ਜਣ ਨਹੀਂ ਤਾਂ ਬਿਲਕੁਲ ਸ਼ਕਤੀ ਨਾਲ ਨਜੇਠਿਆ ਜਾਊਗਾ ਇਹਦੇ ਨਾਲ-ਨਾਲ ਇਹ ਵੀ ਮੈਂ ਉਹਨਾਂ ਨੂੰ ਵਾਰਨਿੰਗ ਦੇਣੀ ਚਾਹਣਾ ਹੈ ਵੀ ਜਿਵੇਂ ਪਹਿਲਾਂ ਵੀ ਦੋ ਤਿੰਨ ਨਸ਼ਾ ਤਸਕੰਦੀਆਂ ਪ੍ਰੋਪਰਟੀ ਜਿਹੜੀ ਅਟੈਚ ਕਰਾਈਆਂ ਹੈ ਪ੍ਰੋਪਰਟੀਆਂ ਹੋਣ ਵੀ ਅਸੀਂ ਅਟੈਚ ਕਰਾਵਾਂਗੇ ਤੇ ਕਾਨੂੰਨੀ ਤਰੀਕੇ ਨਾਲ ਜਿਹੜੀ ਇਲੀਗਲ ਇਹਨਾਂ ਦਾ ਕੋਈ ਮਕਾਨ ਵਗੈਰਾ ਹੀ ਬਣਾਏ ਹੋਣਗੇ ਉਹ ਵੀ ਸਬੰਧਤ ਅਥਾਰਟੀਆਂ ਨੂੰ ਲਿਖ ਕੇ ਉਹਨਾਂ ਦੀ ਡੈਮੋਲੇਸ਼ਨ ਤੱਕ ਜਾਵਾਂਗੇ ਕਿ ਕਿੱਥੋਂ ਲੈ ਕੇ ਆ ਰਹੇ ਹੋ ਕੁਝ ਪਤਾ ਜੀ ਇਹ ਸਾਡਾ ਜਿਹੜਾ ਅਕਾਲੀ ਰੈਸਟ ਕੀਤੇ ਆ ਅਜੇ ਮਾਰ ਲੇਗਾ ਦਰਾਨੇ ਤੋਂ ਦੀ ਤੋਂ ਬਾਅਦ ਚ ਸ਼ੇਅਰ ਕਰਲਾਂਗੇ ਕਿਉਂਕਿ ਅਸੀਂ ਅਗਲੀ ਕੜੀ ਤੱਕ ਵੀ ਪਹੁੰਚਣਾ ਹੈ ਸਿਰ ਪਹਿਲਾਂ ਵੀ ਮਾਮਲਾ ਹੈਗਾ ਬਈ ਇਹਨਾਂ ਦੇ ਉੱਤੇ ਪਹਿਲੇ ਵੀ ਹੈ ਇੱਕ ਬੰਦੇ ਦੇਖ ਲਾਹ ਹੈਗੇ ਨਸ਼ਿਆਂ ਦਾ ਹੀ ਆ ਸਰ ਉਹ ਨਸ਼ਾ ਲੈ ਕਿੰਨਾ ਕਿੰਨਾ ਬਰਾਮਦ ਹੋਇਆ ਜੀ ਇਹਦੇ ਕੋਲੋਂ ਦੀਪਕ ਕੋਲੋਂ 6 ਗ੍ਰਾਮ ਤੇ ਜਸਨਪ੍ਰੀਤ ਕੋਲੋਂ 9 ਗ੍ਰਾਮ ਤੇ 97 ਜਗ੍ਹਾ ਡਰਗ ਮਿਲਿਆ। ਇਹ ਸਰ ਕਿੱਥੇ ਸੇਲ ਕਿੱਥੇ ਕਰਦੇ ਸੀ ਆਪਣੇ ਏਰੀਆ 'ਚ ਜਾਂ ਕਿੱਦਾਂ? ਲੋਕਲ ਆਪਣਾ ਤੇ ਕੁੰਗਲਾਂ ਦਾ ਦੋਨੋਂ ਏਰੀਆ ਦੇ ਵਿੱਚ ਹੀ। ਕੋਈ ਇਹ ਵੀ ਸਾਰੇ ਤਬਦੀਲ ਜੇ ਪਤਾ ਲੱਗੇ ਕਿ ਕਿੱਥੋਂ ਲੈ ਕੇ ਆਂਦੇ ਨੇ ਦੀ ਜਾਂ ਕਿੱਦਾਂ? ਨਹੀਂ ਇਹ ਅਸੀਂ ਤੁਹਾਨੂੰ ਦੱਸਿਆ ਇਹ ਏ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਸਾਰਾ ਜਿੱਥੋਂ ਲੈ ਕੇ ਆਉਂਦੇ ਤੇ ਜਿੱਥੇ ਅੱਗੇ ਵੇਚਦੇ ਸਾਰਿਆਂ ਨੂੰ ਹੀ ਰੌਂਡ। ਖੁਦ ਵੀ ਹੈਗੇ ਨੇ ਤਾਂ ਨਸ਼ਾ ਕਰਨ ਦੀ ਆਦੀ ਆ ਕਿੱਦਾਂ? ਇਹਦਾ ਡਾਕਟਰ ਤੋਂ ਹੋਊਗਾ ਤੇ ਚੈੱਕ।